ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਇਸ ਵਾਰ ਦੇ ਪੰਜਾਬ ਦੇ ਹੜ੍ਹਾਂ ਵਿੱਚ ਇਹ ਚਰਚਾ ਬਹੁਤ ਹੋਈ ਹੈ ਤੇ ਹੁਣ ਵੀ ਹੋ ਰਹੀ ਹੈ, ਲਗਾਤਾਰ ਹੋ ਰਹੀ ਹੈ ਕਿ ਇਹ ਹੜ੍ਹ ਕੁਦਰਤ ਦੀ ਕਰੋਪੀ ਹਨ ਜਾਂ ਫਿਰ ਇਨਸਾਨ ਦੀਆਂ ਅਣਗਹਿਲੀਆਂ ਦਾ ਨਤੀਜਾ। ਬਹੁਤੇ ਇਸ ਨੂੰ ਸਾਜ਼ਿਸ਼ ਵੀ ਕਰਾਰ ਦੇ ਰਹੇ ਹਨ ਕਿ ਡੈਮਾਂ ਦੇ ਵਿੱਚੋਂ ਜਾਣ ਬੁੱਝ ਕੇ ਪਾਣੀ ਛੱਡਿਆ ਗਿਆ ਹੈ ਪੰਜਾਬ ਨੂੰ ਡੋਬਣ ਦੇ ਲਈ, ਪੰਜਾਬ ਨੂੰ ਬਰਬਾਦ ਕਰਨ ਦੇ ਲਈ। ਲੋਕ ਕੁਝ ਵੀ ਦਲੀਲਾਂ ਦੇਣ, ਪਰ ਇੱਕ ਗੱਲ, ਇੱਕ ਤੱਥ ਤੇ ਕੋਈ ਵੀ ਇਨਕਾਰੀ ਨਹੀਂ ਹੋ ਸਕਦਾ ਤੇ ਉਹ ਤੱਥ ਇਹ ਹੈ ਕਿ ਜਿੰਨੀ ਸਾਡੇ ਦਰਿਆਵਾਂ ਦੀ ਸਮਰੱਥਾ ਹੈ ਪਾਣੀ ਲਿਜਾਣ ਦੀ ਅਤੇ ਜਿੰਨਾ ਪਾਣੀ ਅਗਸਤ ਦੇ ਆਖਰੀ ਹਫ਼ਤੇ ਜਾਂ ਸਤੰਬਰ ਦੇ ਪਹਿਲੇ ਹਫ਼ਤੇ ਆਇਆ, ਇਹਨਾਂ ਦੇ ਵਿੱਚੋਂ ਵਗਿਆ, ਉਸ ਵਿੱਚ ਬਹੁਤ ਜ਼ਿਆਦਾ ਫਰਕ ਸੀ। ਭਾਵੇਂ ਬਿਆਸ ਅਤੇ ਸਤਲੁਜ ਦਰਿਆ ਤਾਂ ਫੇਰ ਵੀ ਇਸ ਭਾਰੀ ਮਾਤਰਾ ਦੀ ਮਾਰ ਝੱਲ ਗਏ ਕਿਸੇ ਹੱਦ ਤੱਕ, ਪਰ ਰਾਵੀ ਦੀਆਂ ਹੱਦਾਂ ਤੋਂ ਪਾਰ ਕੰਮ ਲੰਘ ਗਿਆ ਤੇ ਜਿਸ ਨਾਲ ਗੁਰਦਾਸਪੁਰ, ਪਠਾਨਕੋਟ ਅਤੇ ਅੰਮ੍ਰਿਤਸਰ ਤੇ ਹੋਰ ਜਿਹੜੇ ਨਾਲ ਲੱਗਦੇ ਨੀਵੇਂ ਇਲਾਕੇ ਸੀ, ਉਹਨਾਂ ਦੇ ਵਿੱਚ ਪਾਣੀ ਦੀ ਮਾਰ ਜ਼ਿਆਦਾ ਝੱਲਣੀ ਪਈ। ਗੱਲ ਡੀਸਿਲਟਿੰਗ ਦੀ ਹੋ ਰਹੀ ਹੈ। ਕੀ ਹੁੰਦੀ ਹੈ ਡੀਸਿਲਟਿੰਗ, ਕਿਉਂ ਇਹ ਜ਼ਰੂਰੀ ਹੈ? ਇਸ ਗੱਲ ਤੇ ਅੱਗੇ ਹੋਰ ਚਰਚਾ ਕਰਨ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਇੱਕ ਰਿਪੋਰਟ ਛਾਪੀ ਸੀ 2019 ਦੇ ਹੜ੍ਹਾਂ ਤੋਂ ਬਾਅਦ, ਉਹ ਵੀ ਦਰਿਆਵਾਂ ਦੀ ਡੀਸਿਲਟਿੰਗ ਦੇ ਬਾਰੇ ਹੀ ਸੀ। ਉਸ ਰਿਪੋਰਟ ਦੇ ਵਿੱਚ ਕੀ ਕਿਹਾ ਗਿਆ ਹੈ, ਇਸ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੋ ਸਤਲੁਜ ਦਰਿਆ ਹੈ ਪੰਜਾਬ ਦੇ ਵਿੱਚ, ਉਹ 416 ਕਿਲੋਮੀਟਰ ਲੰਬਾ ਦਰਿਆ ਪੰਜਾਬ ਚੋਂ ਵਗਦਾ ਹੈ। ਔਸਤਨ ਚੌੜਾਈ ਇਸ ਦਰਿਆ ਦੀ 1500 ਮੀਟਰ ਦੀ ਹੈ ਤੇ ਪਾਣੀ ਇਸ ਦੇ ਵਿੱਚ 2 ਲੱਖ ਤੋਂ ਲੈ ਕੇ 3 ਲੱਖ ਕਿਊਸਿਕ ਤੱਕ ਲਿਜਾਣ ਦੀ ਸਮਰੱਥਾ ਹੈ। ਇਸੇ ਤਰੀਕੇ ਨਾਲ 136 ਕਿਲੋਮੀਟਰ ਤੱਕ ਪੰਜਾਬ ਦੇ ਵਿੱਚ ਬਿਆਸ ਦਰਿਆ ਵਗਦਾ ਹੈ। ਔਸਤਨ ਚੌੜਾਈ ਉਹਦੀ 1000 ਮੀਟਰ ਦੀ ਹੈ, ਪਰ ਪਾਣੀ ਲਿਜਾਣ ਦੀ ਸਮਰੱਥਾ ਇਸ ਦਰਿਆ ਦੀ, ਉਹ ਵੀ ਸਤਲੁਜ ਦੇ ਬਰਾਬਰ ਹੀ ਹੈ। 2 ਤੋਂ 3 ਲੱਖ ਕਿਊਸਿਕ ਬਿਆਸ ਦਰਿਆ ਦੇ ਵਿੱਚ ਪਾਣੀ ਜਾ ਸਕਦਾ ਹੈ। ਪਰ ਰਾਵੀ ਦਰਿਆ ਇਹਨਾਂ ਦੋਹਾਂ ਦੇ ਮੁਕਾਬਲੇ ਥੋੜ੍ਹਾ ਛੋਟਾ ਹੈ। ਕੁੱਲ 222 ਕਿਲੋਮੀਟਰ ਦੀ ਲੰਬਾਈ ਨਾਲ ਇਹ ਦਰਿਆ ਜਿਹੜਾ ਵਗਦਾ ਹੈ, ਉਹਦੀ ਚੌੜਾਈ ਮਹਿਜ਼ 500 ਮੀਟਰ ਦੀ ਹੈ। ਇਸੇ ਕਰਕੇ ਪਾਣੀ ਦੀ ਸਮਰੱਥਾ ਵੀ 60,000 ਕਿਊਸਿਕ ਤੋਂ 1 ਲੱਖ ਕਿਊਸਿਕ ਤੱਕ ਇਸ ਰਾਵੀ ਦਰਿਆ ਦੇ ਵਿੱਚ ਵਗ ਸਕਦਾ ਹੈ। ਜੇ ਇਸੇ ਤਰ੍ਹਾਂ ਛੋਟੇ ਦਰਿਆਵਾਂ ਦੀ ਗੱਲ ਕਰਨੀ ਹੋਵੇ ਤਾਂ ਘੱਗਰ ਦਰਿਆ ਦਾ ਜ਼ਿਕਰ ਕਰਨਾ ਪਵੇਗਾ। ਘੱਗਰ ਦਰਿਆ 165 ਕਿਲੋਮੀਟਰ ਲੰਬਾਈ ਦੇ ਨਾਲ ਤੇ ਔਸਤਨ ਚੌੜਾਈ ਜਿਹੜੀ ਹੈ ਉਹ ਸਿਰਫ 150 ਮੀਟਰ ਦੀ ਹੈ। ਛੋਟਾ ਦਰਿਆ ਤਾਂ ਹੀ ਆਪਾਂ ਇਹਨੂੰ ਕਹਿੰਦੇ ਹਾਂ। ਘੱਗਰ ਦਰਿਆ ਦੀ ਪਾਣੀ ਲਿਜਾਣ ਦੀ ਸਮਰੱਥਾ ਜਿਹੜੀ ਹੈ 31,500 ਕਿਊਸਿਕ ਤੋਂ ਲੈ ਕੇ 42,000 ਕਿਊਸਿਕ ਤੱਕ ਪਾਣੀ ਘੱਗਰ ਦਰਿਆ ਦੇ ਵਿੱਚ ਵਗ ਸਕਦਾ ਹੈ।
ਜੇ ਨਦੀ ਦੀ ਗੱਲ ਕਰੀਏ ਤਾਂ ਚੱਕੀ ਨਦੀ ਹੈ ਜਿਹੜੀ, ਉਹ 35 ਕਿਲੋਮੀਟਰ ਲੰਬੀ ਹੈ, 125 ਮੀਟਰ ਚੌੜੀ ਹੈ ਤੇ 50,000 ਕਿਊਸਿਕ ਤੱਕ ਪਾਣੀ ਦੀ ਸਮਰੱਥਾ ਉਸ ਨਦੀ ਦੀ ਹੈ। ਹੁਣ ਇਸ ਸੀਜ਼ਨ ਦੇ ਵਿੱਚ ਹੋਇਆ ਕੀ ਸੀ, ਕਿੰਨਾ ਪਾਣੀ ਵਗਿਆ ਇਹਨਾਂ ਦਰਿਆਵਾਂ ਦੇ ਵਿੱਚੋਂ, ਇਸ ਗੱਲ ਦੀ ਜਾਣਕਾਰੀ ਵੀ ਸਾਨੂੰ ਹੋਣੀ ਚਾਹੀਦੀ ਹੈ ਕਿ ਸਮਰੱਥਾ ਤਾਂ ਅਸੀਂ ਜਾਣ ਲਈ ਸਾਡੇ ਦਰਿਆਵਾਂ ਦੀ, ਪਰ ਇਸ ਸਮਰੱਥਾ ਦੇ ਉਲਟ ਪਾਣੀ ਇਹਨਾਂ ਦਰਿਆਵਾਂ ਚੋਂ ਕਿੰਨਾ ਵਗਿਆ। ਜੋ ਡਾਟਾ ਹੈ ਉਹ ਦਰਸਾਉਂਦਾ ਹੈ ਕਿ ਅਗਸਤ ਦੇ ਅੰਤ ਅਤੇ ਸਤੰਬਰ ਮਹੀਨੇ ਵਿੱਚ ਹੁਸੈਨੀਵਾਲਾ ਹੈੱਡਵਰਕਸ ਤੇ ਸਤਲੁਜ ਦਰਿਆ ਦੇ ਵਿੱਚ 2,80,000 ਕਿਊਸਿਕ ਤੋਂ 3 ਲੱਖ ਕਿਊਸਿਕ ਤੱਕ ਪਾਣੀ ਵਗ ਰਿਹਾ ਸੀ। ਹਰੀਕੇ ਪੱਤਣ ਤੋਂ ਪਹਿਲਾਂ ਜਿੱਥੇ ਸਤਲੁਜ ਤੇ ਬਿਆਸ ਦਰਿਆ ਮਿਲਦੇ ਨੇ, ਉੱਥੇ ਜਲੰਧਰ ਦੇ ਗਿੱਦੜਪਿੰਡੀ ਕੋਲ ਪਾਣੀ ਦਾ ਪੱਧਰ 1,64,000 ਕਿਊਸਿਕ ਸੀ, ਜੋ ਕਿ ਤਕਨੀਕੀ ਤੌਰ ਤੇ ਜੇ ਆਪਾਂ ਕਹਿਣਾ ਹੋਵੇ ਉਸ ਜਗ੍ਹਾ ਦੀ ਉਹ ਮੈਕਸਿਮਮ ਲਿਮਿਟ ਆਪਾਂ ਕਹਿ ਦਿੰਦੇ ਹਾਂ, ਉੱਪਰਲੀ ਹੱਦ ਤੱਕ ਪਹੁੰਚਿਆ ਹੋਇਆ ਸੀ। ਔਰ ਇਸੇ ਉੱਪਰਲੀ ਹੱਦ ਤੱਕ ਪਾਣੀ ਦੇ ਵਗਣ ਕਰਕੇ ਜਿਹੜੇ ਹੇਠਲੇ ਇਲਾਕੇ ਨੇ ਉਹਨਾਂ ਦੇ ਵਿੱਚ ਕਿਨਾਰਿਆਂ ਤੇ ਬੰਨ੍ਹਾਂ ਦੇ ਉੱਤੇ ਦਬਾਅ ਬਹੁਤ ਵੱਧ ਜਾਂਦਾ ਹੈ, ਕਿਉਂਕਿ ਥੱਲੇ ਸਿਲਟ ਜੰਮੀ ਹੁੰਦੀ ਹੈ, ਗਾਰ ਜੰਮੀ ਹੁੰਦੀ ਹੈ, ਉਹਦੇ ਕਰਕੇ ਕਪੈਸਿਟੀ ਪੂਰੀ ਤੇ ਪਾਣੀ ਵਗ ਰਿਹਾ ਹੁੰਦਾ ਹੈ। ਇਸ ਕਰਕੇ ਦਬਾਅ ਬਹੁਤ ਜ਼ਿਆਦਾ ਹੁੰਦਾ ਹੈ। ਪਰ ਲੁਧਿਆਣੇ ਦੇ ਇੱਕ ਥਾਂ ਤੋਂ ਬਿਨਾਂ ਹੋਰ ਕਿਤੇ ਵੀ ਕੋਈ ਵੀ ਜਗ੍ਹਾ ਤੇ ਸਤਲੁਜ ਦਾ ਧੂਸੀ ਬੰਨ੍ਹ ਨਹੀਂ ਟੁੱਟਿਆ। ਇਸੇ ਤਰ੍ਹਾਂ ਹੀ ਸ਼ਾਹ ਨਹਿਰ ਤੇ ਬਿਆਸ ਵੀ 68,000 ਕਿਊਸਿਕ ਤੇ ਹੀ ਵਗ ਰਿਹਾ ਸੀ, ਪਰ ਚੱਕੀ ਨਦੀ ਇੱਕਦਮ 14,000 ਤੋਂ 20,000 ਤੱਕ ਫੁੱਲ ਗਈ, ਜਿਸ ਕਰਕੇ ਪਠਾਨਕੋਟ ਦੇ ਚੱਕੀ ਬੈਂਕ ਇਲਾਕੇ ਵਿੱਚ ਹੜ੍ਹ ਆ ਗਏ। ਇਸੇ ਤਰ੍ਹਾਂ ਹੀ ਹੋਰ ਚੋਆਂ ਦਾ ਪਾਣੀ ਵੀ ਜਦੋਂ ਇਹਦੇ ਵਿੱਚ ਮਿਲਦਾ ਹੈ ਦਰਿਆਵਾਂ ਦੇ ਵਿੱਚ, ਤੇ ਢਿੱਲਵਾਂ ਕੋਲੇ ਬਿਆਸ ਦਰਿਆ ਦੇ ਵਿੱਚ ਪਾਣੀ ਦੀ ਮਾਤਰਾ 2,35,000 ਕਿਊਸਿਕ ਤੇ ਪਹੁੰਚ ਜਾਂਦੀ ਹੈ। ਹੁਸ਼ਿਆਰਪੁਰ ਦੇ ਵਿੱਚ ਮੁਕੇਰੀਆਂ ਦੇ ਨੇੜੇ ਬਿਆਸ ਦੇ ਵਿੱਚ ਇੱਕ ਪਾੜ ਪਿਆ, ਪਰ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਅਜਿਹੀ ਕੋਈ ਰਿਪੋਰਟ ਨਹੀਂ ਮਿਲੀ ਕਿ ਕੋਈ ਧੂਸੀ ਬੰਨ੍ਹ ਬਿਆਸ ਦਾ ਟੁੱਟਿਆ ਹੋਵੇ ਜਾਂ ਉੱਥੋਂ ਦੀ ਪਾਣੀ ਬਾਹਰ ਨਿਕਲਿਆ ਹੋਵੇ। ਪਰ ਇਸ ਸਾਲ ਦੀ ਜਿਹੜੀ ਸਾਰੀ ਤਬਾਹੀ ਹੋਈ ਹੈ, ਉਸ ਦਾ ਕੇਂਦਰ ਬਿੰਦੂ ਰਾਵੀ ਦਰਿਆ ਹੀ ਰਿਹਾ ਹੈ। madhopur ਤੇ ਦਰਿਆ ਦੇ ਵਿੱਚ ਪਾਣੀ ਦਾ ਲੈਵਲ 2,22,000 ਕਿਊਸਿਕ ਤੇ ਪਹੁੰਚ ਗਿਆ ਸੀ, ਜੋ ਕਿ ਸਮਰੱਥਾ ਤੋਂ ਦੁੱਗਣੇ ਤੋਂ ਵੀ ਜ਼ਿਆਦਾ ਸੀ। ਉੱਜ ਦਰਿਆ ਦੇ ਪਾਣੀ ਨੇ ਵੀ ਹਾਲਾਤਾਂ ਨੂੰ ਹੋਰ ਵਿਗਾੜ ਦਿੱਤਾ, ਹੋਰ ਭਿਆਨਕ ਕਰ ਦਿੱਤਾ, ਕਿਉਂਕਿ ਇਸ ਦਰਿਆ ਦੇ ਨਾਲ ਮਿਲਣ ਤੇ ਜਿਹੜਾ ਰਾਵੀ ਦੇ ਵਿੱਚ ਪਾਣੀ ਦਾ ਪੱਧਰ ਸੀ, ਉਹ 3 ਲੱਖ ਕਿਊਸਿਕ ਤੇ ਪਹੁੰਚ ਗਿਆ ਸੀ। ਇੰਨੇ ਜ਼ਿਆਦਾ ਪਾਣੀ ਦੇ ਨਾਲ ਰਾਵੀ ਦੇ ਸਬਰ ਦੇ ਬੰਨ੍ਹ ਟੁੱਟ ਗਏ ਤੇ ਇਸ ਕਰਕੇ ਗੁਰਦਾਸਪੁਰ, ਪਠਾਨਕੋਟ ਤੇ ਅੰਮ੍ਰਿਤਸਰ ਵਿੱਚ ਪਾਣੀ ਨੇ ਪਿੰਡਾਂ ਨੂੰ ਡੁਬੋ ਦਿੱਤਾ। ਔਰ ਪਾਣੀ ਦਾ ਪੱਧਰ ਇਸ ਖੇਤਰ ਦੇ ਵਿੱਚ, ਇਸ ਇਲਾਕਿਆਂ ਦੇ ਵਿੱਚ ਇੰਨਾ ਜ਼ਿਆਦਾ ਸੀ ਕਿ 10 ਦਿਨ ਤੋਂ ਬਾਅਦ ਵੀ ਪਾਣੀ ਦਾ ਪੱਧਰ ਹੇਠਾਂ ਨਹੀਂ ਹੋਇਆ ਸੀ, ਪਾਣੀ ਉਤਰਿਆ ਨਹੀਂ ਸੀ। ਅੱਜ ਕੱਲ੍ਹ ਦੇ ਵਿੱਚ ਹੀ ਇਹ ਪਾਣੀ ਉਤਰਨਾ ਸ਼ੁਰੂ ਹੋਇਆ ਹੈ। ਹੁਣ ਇਹ ਖਬਰਾਂ ਆਉਣ ਲੱਗੀਆਂ ਨੇ ਕਿ ਉਹਨਾਂ ਇਲਾਕਿਆਂ ਚੋਂ ਪਾਣੀ ਦਾ ਪੱਧਰ ਗਿਰਨਾ ਸ਼ੁਰੂ ਹੋ ਗਿਆ ਹੈ।
ਘੱਗਰ ਆਪਣੀ ਪੂਰੀ ਸਮਰੱਥਾ ਤੇ ਚੱਲ ਰਿਹਾ ਹੈ। ਸਰਦੂਲਗੜ੍ਹ ਪੁਲ ਦੇ ਉੱਪਰ 42,000 ਕਿਊਸਕ ਪਾਣੀ ਜਿਹੜਾ ਉਹ ਘੱਗਰ ਦੇ ਵਿੱਚੋਂ ਵਹਿ ਰਿਹਾ ਸੀ, ਉਹ ਵੀ ਉਹਦੀ ਉੱਪਰਲੀ ਸਮਰੱਥਾ ਹੈ, ਉੱਪਰਲੀ ਹੱਦ ਹੈ, ਲੇਕਿਨ ਹਜੇ ਤੱਕ ਬਚਾਅ ਹੈ। ਹਜੇ ਤੱਕ ਘੱਗਰ ਦੇ ਬੰਨ੍ਹ ਜਿਹੜੇ ਨੇ ਉਹ ਟੁੱਟੇ ਨਹੀਂ, ਇਸ ਗੱਲ ਦਾ ਬਚਾਅ ਹੈ। ਅੱਜ ਅਮਨ ਅਰੋੜਾ ਨੇ ਆਪਣੀ ਸਰਕਾਰ ਦੀ ਪਿੱਠ ਥਾਪਣ ਦੀ ਕੋਸ਼ਿਸ਼ ਕੀਤੀ, ਇਸ ਗੱਲ ਦਾ ਐਲਾਨ ਕੀਤਾ ਕਿ ਪਿਛਲੀਆਂ ਸਰਕਾਰਾਂ ਵੇਲੇ 745 ਫੁੱਟ ਦੇ ਪੱਧਰ ਤੇ ਹੀ ਘੱਗਰ ਦੇ ਬੰਨ੍ਹ ਟੁੱਟ ਜਾਂਦੇ ਸੀ, ਘੱਗਰ ਦਾ ਪਾਣੀ ਬਹੁਤ ਜ਼ਿਆਦਾ ਨੁਕਸਾਨ ਕਰਦਾ ਸੀ, ਪਰ ਇਸ ਵਾਰ ਸਾਡੀ ਕੀਤੀ ਹੋਈ ਮਿਹਨਤ ਦੇ ਸਦਕਾ ਘੱਗਰ ਦੇ ਵਿੱਚ 748 ਫੁੱਟ ਤੋਂ ਵੀ ਜ਼ਿਆਦਾ ਪਾਣੀ ਵਗ ਰਿਹਾ ਹੈ, ਪਰ ਹਜੇ ਤੱਕ ਕੋਈ ਬੰਨ੍ਹ ਨਹੀਂ ਟੁੱਟਿਆ। ਜਲ ਸਰੋਤ ਮੰਤਰੀ ਜਿਹੜੇ ਬਰਿੰਦਰ ਗੋਇਲ ਨੇ, ਉਹ ਵੀ ਇਹੀ ਦਮ ਭਰਦੇ ਦਿਖਾਈ ਦਿੰਦੇ ਨੇ। ਉਹ ਕਹਿੰਦੇ ਨੇ ਕਿ ਹਿਮਾਚਲ ਤੇ ਪੰਜਾਬ ਦੇ ਵਿੱਚ ਇਸ ਵਾਰ ਮੀਂਹ ਬਹੁਤ ਜ਼ਿਆਦਾ ਪਏ ਸੀ, ਜਿਸ ਦੇ ਚਲਦਿਆਂ ਸਤਲੁਜ ਤੇ ਬਿਆਸ ਵਿੱਚ ਬੇਮਿਸਾਲ ਪੱਧਰ ਤੇ ਪਾਣੀ ਆਇਆ, ਪਰ ਫਿਰ ਵੀ ਦਰਿਆਵਾਂ ਦੇ ਬੰਨ੍ਹ ਨਹੀਂ ਟੁੱਟੇ। ਪਰ ਰਾਵੀ ਦੇ ਵਿੱਚ ਪਾਣੀ ਇੰਨਾ ਜ਼ਿਆਦਾ ਵਧ ਗਿਆ ਸੀ ਕਿ ਬੰਨ੍ਹ ਟੁੱਟਣ ਦੀ ਥਾਂ ਤੇ ਪਾਣੀ ਓਵਰਫਲੋ ਹੋ ਗਿਆ, ਉੱਤੋਂ ਦੀ ਵਹਿ ਤੁਰਿਆ, ਇਸੇ ਕਰਕੇ ਨੁਕਸਾਨ ਜ਼ਿਆਦਾ ਹੋਇਆ। ਪਰ ਸ਼ਾਇਦ ਗੋਇਲ ਸਾਹਿਬ ਨੂੰ madhopur ਬਰਾਜ ਦੇ ਜਿਹੜੇ ਟੁੱਟੇ ਹੋਏ ਗੇਟ ਸੀ, ਉਹ ਭੁੱਲ ਗਏ ਨੇ, ਉਹ ਚੇਤੇ ਨਹੀਂ ਰਹੇ, ਤਾਂ ਹੀ ਉਹ ਕਹਿ ਰਹੇ ਨੇ ਕਿ ਰਾਵੀ ਦੇ ਵਿੱਚ ਬੰਨ੍ਹ ਨਹੀਂ ਟੁੱਟੇ ਜਾਂ ਸਿਰਫ ਓਵਰਫਲੋ ਹੋਣ ਕਰਕੇ ਹੀ ਜ਼ਿਆਦਾ ਨੁਕਸਾਨ ਹੋਇਆ ਹੈ। ਹੁਣ ਇੱਥੇ ਇਸ ਗੱਲ ਦੀ ਚਰਚਾ ਵੀ ਹੋਣੀ ਲਾਜ਼ਮੀ ਹੈ, ਜਿਹੜੇ ਬੰਨ੍ਹ ਨਹੀਂ ਟੁੱਟੇ ਇਸ ਵਾਰ, ਉਹ ਕੋਈ ਸਰਕਾਰ ਦੀ ਪ੍ਰਾਪਤੀ ਹੈ ਜਾਂ ਜਿਹੜੇ ਉਹ ਲੋਕ ਸੀ, ਉਹਨਾਂ ਲੋਕਾਂ ਦੀ ਪ੍ਰਾਪਤੀ ਹੈ, ਜਿਹੜੇ ਦਿਨ ਰਾਤ ਇਹਨਾਂ ਬੰਨਾਂ ਦੇ ਕੰਢੇ ਕੰਮ ਕਰਦੇ ਰਹੇ, ਟਰਾਲੀਆਂ, ਟਰੈਕਟਰ ਤੇ ਆਪਣੇ ਪੱਲਿਓਂ ਜਿਹੜਾ ਮਿੱਟੀਆਂ ਭਰ ਭਰ ਲਿਆਉਂਦੇ ਰਹੇ ਤੇ ਇਹਨਾਂ ਬੰਨਾਂ ਨੂੰ ਪੂਰਦੇ ਰਹੇ ਤਾਂ ਕਿ ਕੋਈ ਨੁਕਸਾਨ ਨਾ ਹੋਵੇ, ਪਿੰਡਾਂ ਦੇ ਵਿੱਚ ਪਾਣੀ ਨਾ ਵੜੇ। ਉਹ ਸਾਰੀ ਮਿਹਨਤ ਉਹਨਾਂ ਲੋਕਾਂ ਦੀ ਹੈ ਜਾਂ ਸਰਕਾਰ ਦੀ ਪ੍ਰਾਪਤੀ ਹੈ, ਇਸ ਦੇ ਉੱਤੇ ਚਰਚਾ ਜ਼ਰੂਰ ਹੋਣੀ ਚਾਹੀਦੀ ਹੈ। ਜੋ ਕੰਮ ਸਰਕਾਰਾਂ ਦੇ ਕਰਨ ਦੇ ਹੁੰਦੇ ਨੇ, ਜੇ ਉਹ ਕੰਮ ਲੋਕ ਕਰਨ ਤਾਂ ਫਿਰ ਇਹਦੇ ਵਿੱਚ ਸਰਕਾਰਾਂ ਦੀ ਪ੍ਰਾਪਤੀ ਕੀ ਹੈ? ਜਦੋਂ ਵੀ ਕੋਈ ਬਿਪਤਾ ਪੈਂਦੀ ਹੈ, ਕੋਈ ਆਪਦਾ ਆਉਂਦੀ ਹੈ, ਤਾਂ ਲੋਕ ਸੁਭਾਵਿਕ ਹੀ ਸਰਕਾਰਾਂ ਵੱਲ ਦੇਖਦੇ ਨੇ ਕਿ ਸਰਕਾਰ ਸਾਡਾ ਰਾਹਤ ਦਾ ਪ੍ਰਬੰਧ ਕਿਵੇਂ ਕਰੇਗੀ, ਸਾਡੇ ਮੁੜ ਵਸੇਵੇਂ ਦਾ ਪ੍ਰਬੰਧ ਕਿਵੇਂ ਕਰੇਗੀ। ਪਰ ਹੁਣ ਤੱਕ ਜੋ ਵੀ ਕੰਮ ਹੋ ਰਿਹਾ ਹੈ, ਉਹਦੇ ਵਿੱਚ ਆਮ ਲੋਕਾਂ ਦਾ, ਪਬਲਿਕ ਦਾ, ਸੰਸਥਾਵਾਂ ਦਾ ਜਾਂ ਸੈਲੀਬ੍ਰਿਟੀਜ਼ ਦਾ, ਉਹਨਾਂ ਲੋਕਾਂ ਦਾ ਜ਼ਿਆਦਾ ਜ਼ੋਰ ਲੱਗਿਆ ਹੋਇਆ ਹੈ। ਆਪ ਮੁਹਾਰੇ ਹੀ ਲੋਕ ਰਸਦ, ਰਾਸ਼ਨ ਇਕੱਠਾ ਕਰਕੇ ਇਹਨਾਂ ਇਲਾਕਿਆਂ 'ਚ ਪਹੁੰਚ ਰਹੇ ਨੇ ਤੇ ਵੰਡ ਕੇ ਇਹਨਾਂ ਇਲਾਕਿਆਂ ਦੇ ਲੋਕਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਜਿੱਥੇ ਕਿਤੇ ਵੀ ਤੁਸੀਂ ਪਿੰਡ ਦੇ ਵਿੱਚ ਜਾ ਕੇ ਪੁੱਛੋ ਤਾਂ ਬਾਰ-ਬਾਰ ਇਹੀ ਜਵਾਬ ਸੁਣਨ ਨੂੰ ਮਿਲਦਾ ਹੈ ਜੀ ਕਿ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ, ਪ੍ਰਸ਼ਾਸਨ ਦਾ ਕੋਈ ਅਫਸਰ ਜਿਹੜਾ ਹੈ ਸਾਡੀ ਸਾਰ ਪੁੱਛਣ ਨਹੀਂ ਆਇਆ। ਇਹ ਆਮ ਤੁਸੀਂ ਪੱਤਰਕਾਰ ਜਦੋਂ ਲੋਕਾਂ ਨਾਲ ਗੱਲ ਕਰਦੇ ਨੇ, ਉਹ ਜਵਾਬ ਸੁਣ ਸਕਦੇ। ਪਰ ਇੱਥੇ ਅੰਮ੍ਰਿਤਸਰ ਦੇ ਡੀਸੀ ਸਾਕਸ਼ੀ ਸਾਹਨੀ ਜਾਂ ਲੁਧਿਆਣਾ ਦੇ ਡੀਸੀ ਹਿਮਾਂਸ਼ੂ ਹੋਣ, ਉਹ ਆਪ ਹਰ ਇਲਾਕੇ ਦੇ ਵਿੱਚ ਕੰਮ ਕਰਦੇ ਦੇਖੇ, ਆਪ ਗੱਟੇ ਚੱਕਦੇ ਹਿਮਾਂਸ਼ੂ ਦੀਆਂ ਤਸਵੀਰਾਂ ਕੱਲ੍ਹ ਵਾਇਰਲ ਹੋਈਆਂ ਨੇ। ਇਸ ਤੋਂ ਇਨਕਾਰ ਵੀ ਨਹੀਂ ਕੀਤਾ ਜਾ ਰਿਹਾ ਕਿ ਜੋ ਅਫਸਰ ਕੰਮ ਕਰ ਰਹੇ ਨੇ, ਉਹਨਾਂ ਦੇ ਕੰਮ ਦੀ ਤਾਰੀਫ ਵੀ ਹੋ ਰਹੀ ਹੈ, ਸਲਾਹਨਾ ਵੀ ਹੋ ਰਹੀ ਹੈ। ਪਰ ਅਜਿਹੇ ਮੌਕਿਆਂ ਤੇ ਅਕਸਰ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਔਰ ਸਰਕਾਰਾਂ ਹਮੇਸ਼ਾ ਪਿਛਾਂਹ ਦਿਖਦੀਆਂ ਨੇ, ਸਰਕਾਰਾਂ ਤੋਂ ਜ਼ਿਆਦਾ ਲੋਕ ਜ਼ਿਆਦਾ ਮਦਦ ਕਰਦੇ ਦਿਖਾਈ ਦਿੰਦੇ ਨੇ।
ਹੁਣ ਤੱਕ ਜੋ ਰਾਸ਼ਨ ਪਾਣੀ ਪਹੁੰਚਾਉਣਾ ਸੀ, ਡੰਗਰਾਂ ਨੂੰ ਚਾਰਾ ਦੇਣਾ ਸੀ, ਦਵਾਈਆਂ ਵੀ ਵੰਡਦੇ ਦੇਖੇ ਗਏ ਲੋਕ, ਇਹ ਤਾਂ ਕੰਮ ਲੋਕਾਂ ਨੇ ਸੰਭਾਲ ਲਿਆ। ਪਰ ਹੁਣ ਪਾਣੀ ਉਤਰਨ ਤੋਂ ਬਾਅਦ ਜੋ ਮਦਦ ਦੀ ਲੋੜ ਪੈਣੀ ਹੈ, ਉਹ ਸਰਕਾਰਾਂ ਨੂੰ ਹੀ ਕਰਨੀ ਪੈਣੀ ਹੈ, ਕਿਉਂਕਿ ਤੁਸੀਂ ਇਹ ਉਮੀਦ ਨਹੀਂ ਕਰ ਸਕਦੇ ਕਿ ਲੋਕ ਹਮੇਸ਼ਾ ਹੀ ਉੱਥੇ ਰਹਿ ਕੇ ਬਾਕੀ ਲੋਕਾਂ ਦੀ ਮਦਦ ਕਰਦੇ ਰਹਿਣ। ਉਹਨਾਂ ਨੇ ਵਾਪਸ ਮੁੜਨਾ ਹੁੰਦਾ ਹੈ, ਆਪਣੇ ਕੰਮਕਾਰ ਵੀ ਦੇਖਣੇ ਹੁੰਦੇ ਨੇ। ਸਰਕਾਰਾਂ ਦਾ ਰੋਲ ਉੱਥੇ ਜ਼ਿਆਦਾ ਹੁੰਦਾ ਹੈ ਕਿ ਜਿਹੜਾ ਨੁਕਸਾਨ ਹੋਇਆ ਹੈ ਉਹਦੀ ਭਰਪਾਈ ਕਰ ਸਕਣ। ਭਰਪਾਈ ਕਿਵੇਂ ਕਰਨੀ ਹੈ, ਉਹ ਚਾਹੇ ਆਪਣੇ ਵੱਲੋਂ ਕੋਈ ਰਾਹਤ ਪੈਕੇਜ ਦੇ ਕੇ, ਮੁਆਵਜ਼ਾ ਦੇ ਕੇ ਕੀਤੀ ਜਾਵੇ ਜਾਂ ਫਿਰ ਉਹਨਾਂ ਦੇ ਘਰ ਬਣਾ ਕੇ ਦਿੱਤੇ ਜਾਣ, ਇਹ ਸਰਕਾਰਾਂ ਨੇ ਕਦਮ ਚੱਕਣੇ ਨੇ। ਪਰ ਸਰਕਾਰਾਂ ਕੀ ਕਰਨਗੀਆਂ, ਇਸ ਦੇ ਉੱਤੇ ਹੀ ਸਾਰਿਆਂ ਦੀ ਨਿਗਾਹ ਟਿਕੀ ਹੋਈ। ਕੱਲ੍ਹ ਨੂੰ ਪ੍ਰਧਾਨ ਮੰਤਰੀ ਦੀ ਫੇਰੀ ਵੀ ਹੈ, ਉਹ ਕੋਈ ਪੈਕੇਜ ਦੇ ਕੇ ਜਾਂਦੇ ਨੇ ਜਾਂ ਨਹੀਂ ਦੇ ਕੇ ਜਾਂਦੇ, ਇਸ ਦੇ ਉੱਤੇ ਵੀ ਸਾਰਿਆਂ ਦੀਆਂ ਨਜ਼ਰਾਂ ਨੇ। ਪਰ ਅੱਜ ਅਮਨ ਅਰੋੜਾ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ, ਉਸ ਦੇ ਵਿੱਚ ਉਹਨਾਂ ਵੱਲੋਂ ਅਧਿਕਾਰਤ ਤੌਰ ਤੇ ਸਰਕਾਰ ਵੱਲੋਂ ਮੰਗ ਜਿਹੜੀ ਹੈ ਉਹ ਜ਼ਰੂਰ ਕੀਤੀ ਗਈ। ਉਹਨਾਂ ਨੇ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ, ਇਸ ਗੱਲ ਨੂੰ ਦੁਹਰਾਇਆ ਕਿ ਸਾਡੀਆਂ ਨਜ਼ਰਾਂ ਪ੍ਰਧਾਨ ਮੰਤਰੀ ਤੇ ਟਿਕੀਆਂ ਹੋਈਆਂ ਨੇ ਕਿ ਉਹ ਕੋਈ ਵੱਡਾ ਪੈਕੇਜ ਦੇ ਕੇ ਜਾਂਦੇ ਨੇ, ਉਹ ਪੰਜਾਬ ਦੀ ਮਦਦ ਦੇ ਲਈ ਹੱਥ ਅੱਗੇ ਵਧਾਉਣਗੇ ਜਾਂ ਮਤਰੇਇਆਂ ਵਰਗਾ ਸਲੂਕ ਕਰਨਗੇ। ਉਸ ਤਰੀਕੇ ਦੀ ਉਹਨਾਂ ਵੱਲੋਂ ਮੰਗ ਜ਼ਰੂਰ ਰੱਖ ਦਿੱਤੀ ਗਈ ਹੈ। ਜੋ ਪਹਿਲਾਂ ਮੁੱਖ ਮੰਤਰੀ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਭੀਖ ਨਹੀਂ ਮੰਗਦੇ, ਸਾਨੂੰ ਸਾਡਾ ਹੱਕ ਦਿਓ, ਸਾਡਾ ਪੁਰਾਣਾ ਬਕਾਇਆ ਦਿਓ, ਉਸ ਤੋਂ ਅੱਗੇ ਵਧ ਕੇ ਉਹਨਾਂ ਵੱਲੋਂ ਪੈਕੇਜ ਦੀ ਮੰਗ ਕੀਤੀ ਗਈ ਹੈ। ਪ੍ਰੈਸ ਕਾਨਫਰੰਸ ਕਰਕੇ ਪਬਲਿਕ ਦੇ ਵਿੱਚ ਕਿਹਾ ਕਿ ਸਾਨੂੰ ਮਦਦ ਦੀ ਲੋੜ ਹੈ, ਸਾਨੂੰ ਮਦਦ ਦਿਓ। ਸੋ ਹੁਣ ਨਿਗਾਹਾਂ ਜਿਹੜੀਆਂ ਨੇ ਉਹ ਸਾਰੀਆਂ ਪ੍ਰਧਾਨ ਮੰਤਰੀ ਤੇ ਨੇ ਕਿ ਉਹ ਕੀ ਕਰਦੇ ਨੇ, ਉਹ ਰਾਹਤ ਦਿੰਦੇ ਨੇ ਜਾਂ ਨਹੀਂ ਦਿੰਦੇ। ਪਰ ਜੋ ਸਾਡੇ ਵਿਚਕਾਰ ਚਰਚਾ ਚੱਲ ਰਹੀ ਹੈ, ਜੋ ਸੋਸ਼ਲ ਮੀਡੀਆ ਤੇ ਹੋ ਰਿਹਾ ਹੈ, ਜੋ ਬਾਰ-ਬਾਰ ਇਹ ਕਿਹਾ ਜਾ ਰਿਹਾ ਹੈ ਕਿ ਡੈਮਾਂ ਦੇ ਵਿੱਚੋਂ ਪਾਣੀ ਜਾਣਬੁੱਝ ਕੇ ਛੱਡਿਆ ਗਿਆ, ਪੰਜਾਬ ਦੇ ਕੋਲ ਡੈਮਾਂ ਦਾ ਕੰਟਰੋਲ ਨਹੀਂ ਹੈ, ਉਹਦੇ ਵਿੱਚ ਕੀ ਸੱਚਾਈ ਹੈ, ਉਹ ਚਰਚਾ ਕਿਉਂ ਛੇੜੀ ਗਈ, ਉਹਦੀ ਲੋੜ ਕੀ ਸੀ? ਜੇ ਤੁਸੀਂ ਧਿਆਨ ਨਾਲ ਸੁਣਿਆ ਹੋਵੇ ਕਿ ਪਾਣੀ ਇੰਨਾ ਜ਼ਿਆਦਾ ਸੀ, ਉਹ ਦਰਿਆਵਾਂ ਦੀ ਸਮਰੱਥਾ ਤੋਂ ਕਿਤੇ ਜ਼ਿਆਦਾ ਸੀ, ਇਸ ਕਰਕੇ ਉਹ ਦਰਿਆ ਹੈਂਡਲ ਨਹੀਂ ਕਰ ਸਕੇ ਤੇ ਜ਼ਿਆਦਾ ਨੁਕਸਾਨ ਜਿਹੜਾ ਹੋਇਆ ਹੈ ਉਹ ਰਾਵੀ ਤੋਂ ਹੋਇਆ ਹੈ। ਸਤਲੁਜ, ਬਿਆਸ ਦੇ ਵਿੱਚ ਫੇਰ ਵੀ ਕੰਟਰੋਲ ਰਿਹਾ, ਲੇਕਿਨ ਜ਼ਿਆਦਾ ਨੁਕਸਾਨ ਰਾਵੀ ਦੇ ਵਿੱਚੋਂ ਹੋਇਆ। ਹੁਣ ਰਾਵੀ ਦੇ ਵਿੱਚ ਪਾਣੀ ਜਿਹੜਾ ਹੈ ਉਹ ਰਣਜੀਤ ਸਾਗਰ ਡੈਮ ਤੋਂ ਛੱਡਿਆ ਜਾਂਦਾ ਹੈ। ਰਣਜੀਤ ਸਾਗਰ ਡੈਮ ਦਾ ਕੰਟਰੋਲ ਪੰਜਾਬ ਸਰਕਾਰ ਦੇ ਅੰਡਰ ਹੈ, ਉਹ ਕਿਸੇ ਹੋਰ ਕੋਲ ਨਹੀਂ ਹੈ। ਜੋ ਬਾਰ-ਬਾਰ ਭਾਖੜਾ ਡੈਮ ਦਾ ਜ਼ਿਕਰ ਹੁੰਦਾ ਹੈ, bbmb ਦਾ ਜ਼ਿਕਰ ਹੁੰਦਾ ਹੈ ਕਿ bbmb ਕਸੂਰਵਾਰ ਹੈ, bbmb ਵੱਲੋਂ ਆਪਣਾ ਕੰਮ ਸਹੀ ਤਰੀਕੇ ਨਾਲ ਨਹੀਂ ਕੀਤਾ ਗਿਆ, ਜਿਸ ਕਰਕੇ ਹੜ੍ਹ ਆਏ ਨੇ। bbmb ਦਾ ਜਿਹੜਾ ਕੰਟਰੋਲ ਹੈ ਉਹ ਕੇਂਦਰ ਕੋਲ ਹੈ, ਪੰਜਾਬ ਕੋਲ ਨਹੀਂ ਹੈ। ਲੇਕਿਨ ਜੋ ਨੁਕਸਾਨ ਹੋਇਆ ਹੈ ਉਹ ਰਾਵੀ ਤੋਂ ਹੋਇਆ ਹੈ, ਰਣਜੀਤ ਸਾਗਰ ਤੋਂ ਹੋਇਆ ਹੈ। ਦੋਸ਼ ਅਸੀਂ ਭਾਖੜਾ ਡੈਮ ਨੂੰ ਦੇਈ ਜਾ ਰਹੇ ਹਾਂ। ਅਸੀਂ ਤੱਥ ਕਿਉਂ ਨਹੀਂ ਪਛਾਣਦੇ? ਚਰਚਾ ਇਸ ਤਰੀਕੇ ਨਾਲ ਕਿਉਂ ਸ਼ੁਰੂ ਕਰ ਦਿੰਦੇ ਹਾਂ? ਹਰ ਗੱਲ ਦੇ ਵਿੱਚ ਸਾਜ਼ਿਸ਼ ਕਿਉਂ ਲੱਭਣ ਲੱਗ ਜਾਂਦੇ ਹਾਂ? ਸਾਡੀ ਇਹ ਮੈਂਟੈਲਿਟੀ ਕਿਉਂ ਬਣ ਗਈ ਹੈ ਕਿ ਅਸੀਂ ਹਰ ਚੀਜ਼ ਦੇ ਵਿੱਚੋਂ ਸਾਜ਼ਿਸ਼ ਹੀ ਲੱਭਦੇ ਹਾਂ?
ਇਹਦੇ ਜ਼ਿਆਦਾ ਕਾਰਨ ਵੀ ਸਿਆਸੀ ਨੇ, ਕਿਉਂਕਿ ਆਮ ਲੋਕ ਨੂੰ ਬਹੁਤਾ ਫਰਕ ਨਹੀਂ ਪੈ ਰਿਹਾ ਕਿ ਰਣਜੀਤ ਸਾਗਰ ਡੈਮ ਜਿਹਦਾ ਕੰਟਰੋਲ ਪੰਜਾਬ ਕੋਲੇ ਹੈ ਜਾਂ ਭਾਖੜਾ ਡੈਮ ਜਿਹਦਾ ਕੰਟਰੋਲ BBMB ਕੋਲੇ ਹੈ, ਉੱਥੋਂ ਕੀ ਹੁੰਦਾ ਹੈ, ਨਾ ਲੋਕਾਂ ਤੋਂ ਪੁੱਛਿਆ ਜਾਂਦਾ ਹੈ। ਲੋਕ ਤਾਂ ਸਿਰਫ ਨਤੀਜੇ ਭੁਗਤਦੇ ਨੇ, ਲੇਕਿਨ ਲੋਕਾਂ ਦੇ ਜਜ਼ਬਾਤਾਂ ਨੂੰ ਹੀ ਭੜਕਾਇਆ ਜਾਂਦਾ ਹੈ। ਉਹਨਾਂ ਦੇ ਸਾਹਮਣੇ ਇੱਕ ਦੁਸ਼ਮਣ ਰੱਖਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇਹ ਤੁਹਾਡਾ ਦੁਸ਼ਮਣ ਹੈ, ਇਸ ਕਰਕੇ ਤੁਹਾਨੂੰ ਨੁਕਸਾਨ ਹੋਇਆ। ਵਿਰੋਧੀ ਧਿਰਾਂ ਸਰਕਾਰਾਂ ਤੇ ਦੋਸ਼ ਲਾਉਂਦੀਆਂ ਨੇ, ਸਰਕਾਰਾਂ ਪਿਛਲੀਆਂ ਸਰਕਾਰਾਂ ਦੇ ਉੱਤੇ ਸਾਰਾ ਭਾਰ ਸੁੱਟਣ ਦੀ ਕੋਸ਼ਿਸ਼ ਕਰਦੀਆਂ ਨੇ, ਸੂਬਾ ਕੇਂਦਰ ਤੇ ਇਲਜ਼ਾਮ ਲਾਉਂਦਾ, ਕੇਂਦਰ ਸੂਬਾ ਤੇ ਇਲਜ਼ਾਮ ਲਾਉਂਦਾ। ਉਹੀ ਸਭ ਕੁਝ ਹੁਣ ਵੀ ਹੋ ਰਿਹਾ ਹੈ। ਸ਼ਿਵਰਾਜ ਚੌਹਾਨ ਨੇ ਦੌਰਾ ਕੀਤਾ, ਲੇਕਿਨ ਦਿੱਲੀ ਪਹੁੰਚ ਕੇ ਬਿਆਨ ਦੇ ਦਿੱਤਾ ਕਿ ਜਿਹੜੀ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਉਹਦੇ ਕਰਕੇ ਜਿਹੜੇ ਬੰਨ੍ਹ ਨੇ ਕਮਜ਼ੋਰ ਹੋ ਗਏ ਨੇ ਤੇ ਉਹ ਬੰਨ੍ਹ ਟੁੱਟ ਗਏ ਨੇ, ਇਸ ਕਰਕੇ ਹੜ੍ਹ ਆਏ ਨੇ। ਜਦ ਕਿ ਤੱਥ ਇਹ ਕਹਿ ਰਹੇ ਨੇ ਕਿ ਬੰਨ੍ਹਾਂ ਦੇ ਟੁੱਟਣ ਕਰਕੇ ਨਹੀਂ, ਪਾਣੀ ਜ਼ਿਆਦਾ ਇੰਨਾ ਸੀ ਕਿ ਉੱਤੋਂ ਦੀ ਵਹਿ ਤੁਰਿਆ, ਉਹਦੇ ਕਰਕੇ ਨੁਕਸਾਨ ਜ਼ਿਆਦਾ ਹੋਇਆ ਹੈ। ਉਸ ਰਿਪੋਰਟ ਦੇ ਵਿੱਚ ਉੱਥੇ ਮਾਈਨਿੰਗ ਦਾ ਜਾਂ ਖਣਨ ਦਾ ਜ਼ਿਕਰ ਨਹੀਂ ਹੋ ਰਿਹਾ। ਦੂਜੇ ਪਾਸੇ ਭਾਖੜਾ ਡੈਮ ਦੇ ਵਿੱਚ BBMB ਆਪ ਮੰਨਦੀ ਹੈ ਕਿ 62 ਸਾਲਾਂ ਤੋਂ ਅਸੀਂ ਸਫਾਈ ਨਹੀਂ ਕੀਤੀ, ਉੱਥੇ ਇੰਨੀ ਜ਼ਿਆਦਾ ਗਾਰ ਜੰਮੀ ਪਈ ਹੈ ਕਿ 20% ਤੱਕ ਪਾਣੀ ਦੀ ਕਪੈਸਿਟੀ ਘਟ ਗਈ ਹੈ, ਡੈਮ ਦੀ ਸਮਰੱਥਾ ਘਟ ਗਈ ਹੈ ਪਾਣੀ ਸਟੋਰ ਕਰਨ ਦੀ, ਇਸੇ ਕਰਕੇ ਪਾਣੀ ਸਾਨੂੰ ਜ਼ਿਆਦਾ ਛੱਡਣਾ ਪੈਂਦਾ ਹੈ। ਹੁਣ ਇੱਥੇ ਤੁਸੀਂ ਸੋਚ ਕੇ ਦੇਖੋ ਕਿ ਜੇ ਉਸ ਡੈਮ ਦੇ ਵਿੱਚ 20% ਹੋਰ ਪਾਣੀ ਰੋਕਣ ਦੀ ਕਪੈਸਿਟੀ ਹੁੰਦੀ, ਸਮਰੱਥਾ ਹੁੰਦੀ, ਤਾਂ ਕੀ ਇੰਨਾ ਪਾਣੀ ਛੱਡਣ ਦੀ ਲੋੜ ਪੈਂਦੀ? ਫੇਰ ਸਫਾਈ ਕਿਉਂ ਨਹੀਂ ਹੋ ਰਹੀ? ਫੇਰ ਉਹਦੀ ਕਪੈਸਿਟੀ ਡੈਮਾਂ ਦੀ ਕਿਉਂ ਨਹੀਂ ਵਧਾਈ ਜਾ ਰਹੀ? ਉਹ ਤਾਂ ਕੇਂਦਰ ਸਰਕਾਰ ਦਾ ਕੰਮ ਹੈ, ਕੇਂਦਰ ਨੇ ਕਰਨਾ ਹੈ, ਦੋਸ਼ ਉਹ ਸੂਬਾ ਸਰਕਾਰ ਨੂੰ ਦੇਈ ਜਾ ਰਿਹਾ। ਇਸੇ ਤਰੀਕੇ ਨਾਲ ਚੱਲਦਾ ਰਹਿਣਾ ਹੈ, ਇਹਦੇ ਵਿੱਚ ਕੋਈ ਕਮੀ ਨਹੀਂ ਆਉਣੀ, ਕੋਈ ਬਦਲਾਅ ਨਹੀਂ ਆਉਣਾ। ਸੱਤਾ ਧਿਰ ਨੇ ਵਿਰੋਧੀਆਂ ਤੇ, ਪਿਛਲੀਆਂ ਸਰਕਾਰਾਂ ਤੇ ਦੋਸ਼ ਦੇਣਾ ਹੈ, ਵਿਰੋਧੀਆਂ ਨੇ ਸੱਤਾ ਧਿਰ ਤੇ ਦੇਣਾ ਹੈ, ਸੂਬੇ ਨੇ ਕੇਂਦਰ ਨੂੰ ਕਸੂਰ ਕੱਢਣਾ ਹੈ, ਕੇਂਦਰ ਨੇ ਸੂਬਾ ਸਰਕਾਰ ਤੇ ਕਸੂਰ ਕੱਢਣਾ ਹੈ। ਇਹੀ ਕੁਝ ਚੱਲੀ ਜਾਣਾ ਹੈ। ਪਰ ਗੱਲ ਇਹ ਹੈ ਕਿ ਹੁਣ ਹੜ੍ਹਾਂ ਦੀ ਫਰੀਕੁਐਂਸੀ ਵੱਧ ਗਈ ਹੈ। 2023 ਦੇ ਵਿੱਚ ਆਏ, ਹੁਣ ਦੁਬਾਰਾ 25 ਦੇ ਵਿੱਚ ਆ ਗਏ ਨੇ। ਇਹ ਕਿਉਂ ਹੋ ਰਿਹਾ? ਇਹਦੇ ਵਿੱਚ ਜੇ ਧਿਆਨ ਨਾਲ ਦੇਖਿਆ ਜਾਏ, ਬਹੁਤ ਭਾਰੀ ਮਾਤਰਾ ਦੇ ਵਿੱਚ ਮੀਂਹ ਦਾ ਪੈਣਾ, ਬੱਦਲ ਫਟਣੇ ਔਰ ਮੀਂਹ ਦਾ ਸਮਾਂ ਵੀ ਜਿਹੜਾ ਹੈ ਉਹ ਬਦਲ ਗਿਆ ਹੈ। ਪਹਿਲਾਂ ਅਗਸਤ ਜਾਂ ਸਤੰਬਰ ਦੇ ਵਿੱਚ ਇੰਨਾ ਮੀਂਹ ਨਹੀਂ ਪਿਆ ਕਰਦਾ ਸੀ, ਪਹਿਲਾਂ ਪੈ ਜਾਂਦਾ ਸੀ, ਲੇਕਿਨ ਹੁਣ ਸਤੰਬਰ ਦੇ ਮਹੀਨੇ ਦੇ ਵਿੱਚ ਵੀ ਭਾਰੀ ਵਰਖਾ ਹੋ ਰਹੀ ਹੈ। ਉਹ ਸਾਰਾ climate change ਹੈ, ਮੌਸਮ ਦੇ ਬਦਲਾਅ ਨੇ ਔਰ ਉਹਦਾ ਕਾਰਨ ਵੀ ਮਨੁੱਖ ਹੀ ਹੈ, ਕਿਸੇ ਇੱਕ ਧਿਰ ਨੂੰ ਨਹੀਂ ਕਿਹਾ ਜਾ ਸਕਦਾ। ਉਹਦੇ ਵਿੱਚ ਆਪਾਂ ਸਾਰੇ ਆ ਜਾਂਦੇ ਹਾਂ, ਲੇਕਿਨ ਉਸ ਦੀ ਕੋਈ ਗੱਲ ਕਰਨਾ ਨਹੀਂ ਚਾਹੁੰਦਾ, ਉਸ ਦੀ ਕੋਈ ਚਰਚਾ ਨਹੀਂ ਕਰਨਾ ਚਾਹੁੰਦਾ। ਜੋ ਹਿਮਾਚਲ ਦੇ ਵਿੱਚ ਵੱਡੇ ਪੱਧਰ ਤੇ ਜੰਗਲ ਵੱਢੇ ਜਾ ਰਹੇ ਨੇ, ਚਾਹੇ ਉਹਨੂੰ ਟਿੰਬਰ ਮਾਫੀਆ ਕਹਿ ਲਓ, ਚਾਹੇ ਉਹਨੂੰ ਤਰੱਕੀ ਦੇ ਨਾਮ ਤੇ ਸੜਕਾਂ ਚੌੜੀਆਂ ਕਰਨ ਕਹਿ ਲਓ, ਜੋ ਹੁਣ ਹੜ੍ਹ ਆਏ, ਜਿੱਥੇ ਵੀ ਬੱਦਲ ਫਟੇ, ਉਹਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਕੱਟੇ ਹੋਏ ਦਰਖਤਾਂ ਦੀਆਂ ਲੱਕੜਾਂ ਵੀ ਰੁੜ੍ਹ ਕੇ ਆਈਆਂ, ਵਹਿ ਕੇ ਆਈਆਂ ਨੇ, ਜੋ ਡੈਮਾਂ ਦੇ ਵਿੱਚ ਇਕੱਠੀਆਂ ਹੋਈਆਂ ਨੇ। ਉਸ ਤੋਂ ਸੁਪਰੀਮ ਕੋਰਟ ਨੇ ਵੀ ਰਿਪੋਰਟ ਮੰਗੀ ਹੈ ਕਿ ਕੀ ਹੋ ਰਿਹਾ ਹੈ, ਇਸ ਧੜੱਲੇ ਨਾਲ ਜੰਗਲਾਂ ਨੂੰ ਕਿਉਂ ਵੱਢਿਆ ਜਾ ਰਿਹਾ ਹੈ? ਔਰ ਉਸ ਦੇ ਕਰਕੇ ਹੀ ਇਹ ਮੌਸਮ ਦੇ ਵਿੱਚ ਬਦਲਾਅ ਆਏ ਨੇ। ਜੇ ਰੁੱਖ ਹੀ ਨਹੀਂ ਰਹਿਣਗੇ, ਅਸੀਂ ਕੁਦਰਤ ਨਾਲ ਇਸੇ ਤਰੀਕੇ ਨਾਲ ਖਿਲਵਾੜ ਕਰਦੇ ਰਹਾਂਗੇ, ਤਾਂ ਕੁਦਰਤ ਆਪਣਾ ਬਦਲਾ ਵੀ ਵਾਪਸ ਲਏਗੀ, ਉਹ ਸਾਡਾ ਹੀ ਨੁਕਸਾਨ ਕਰੇਗੀ, ਕਿਸੇ ਹੋਰ ਦਾ ਨਹੀਂ ਕਰੇਗੀ। ਇਹ ਸਮਝਣ ਦੀ ਲੋੜ ਸਾਨੂੰ ਸਾਰਿਆਂ ਨੂੰ। ਫਿਲਹਾਲ ਇਹ ਗੱਲਾਂ ਵੀ ਹੋ ਰਹੀਆਂ ਨੇ ਕਿ ਜਿਹੜੇ ਕਿਨਾਰੇ ਨੇ, ਜਿਹੜੇ ਧੂਸੀ ਬੰਨ੍ਹ ਨੇ, ਉਹ ਪੱਕੇ ਕਰ ਦੇਣੇ ਚਾਹੀਦੇ ਨੇ। ਸਾਰੇ ਦਰਿਆਵਾਂ ਦੇ ਜੇ ਆਪਾਂ ਸੀਮੈਂਟਡ ਕਿਨਾਰੇ ਕਰ ਦਈਏ ਤਾਂ ਵੀ 6-7 ਹਜ਼ਾਰ ਕਰੋੜ ਦਾ ਹੀ ਖਰਚਾ ਹੈ। ਸੁਖਬੀਰ ਬਾਦਲ ਵੱਲੋਂ ਇਹ ਕਿਹਾ ਗਿਆ ਕਿ ਸਾਡੀ ਸਰਕਾਰ ਬਣਾਓ, ਅਸੀਂ ਸਾਰੇ ਕਿਨਾਰੇ ਪੱਕੇ ਕਰ ਦਿਆਂਗੇ, ਸੀਮੈਂਟਡ ਕਰ ਦਿਆਂਗੇ, ਅੱਗੇ ਤੋਂ ਹੜ੍ਹ ਨਹੀਂ ਆਉਣਗੇ। ਇਹ ਵੀ ਤੱਥਾਂ ਤੋਂ ਦੂਰ ਹੈ। ਜੇ ਤੁਸੀਂ ਸਾਰੇ ਦਰਿਆਵਾਂ ਨੂੰ ਸੀਮੈਂਟਡ ਵੀ ਕਰ ਦਵੋ ਤਾਂ ਵੀ ਜੇ ਭਾਰੀ ਮਾਤਰਾ ਦੇ ਵਿੱਚ ਪਾਣੀ ਉਹਨਾਂ 'ਚ ਛੱਡਣਾ ਪਊਗਾ ਤਾਂ ਉਹ ਓਵਰਫਲੋ ਕਰ ਜਾਣਗੇ। ਜੇ ਟੁੱਟਣਗੇ ਨਹੀਂ ਤਾਂ ਉੱਤੋਂ ਦੀ ਵਹਿ ਜਾਣਗੇ। ਪਾਣੀ ਦਾ ਨੁਕਸਾਨ ਤਾਂ ਫੇਰ ਵੀ ਲੋਕਾਂ ਨੂੰ ਝੱਲਣਾ ਪਊਗਾ। ਕਿਤੇ ਨਾ ਕਿਤੇ ਸਾਨੂੰ ਇਹ ਲੋੜ ਹੈ ਸਭ ਤੋਂ ਪਹਿਲਾਂ ਤਾਂ ਕਿ ਜਿਹੜੀ ਇਹ ਗਾਰ ਹੈ ਉਹਨੂੰ ਕਿਵੇਂ ਸਾਫ਼ ਕੀਤਾ ਜਾਵੇ, ਕਪੈਸਿਟੀ ਕਿਵੇਂ ਵਧਾਈ ਜਾਵੇ, ਤੇ ਦੂਸਰਾ ਜੋ ਕੁਦਰਤ ਦੇ ਨਾਲ ਅਸੀਂ ਖਿਲਵਾੜ ਕਰ ਰਹੇ ਹਾਂ, ਵਾਤਾਵਰਨ ਨੂੰ ਪ੍ਰਦੂਸ਼ਿਤ ਕਰ ਰਹੇ ਹਾਂ, ਉਸ ਨੂੰ ਕਿਵੇਂ ਬਚਾਇਆ ਜਾ ਸਕੇ ਤਾਂ ਕਿ ਜਿਹੜਾ ਬਦਲਦੇ ਹੋਏ ਮੌਸਮ ਦਾ ਇਹ ਕਹਿਰ ਹੈ ਉਹ ਸਾਡੇ ਤੇ ਨਾ ਵਰਸਾਇਆ ਜਾਵੇ, ਅਸੀਂ ਉਸ ਤੋਂ ਬਚ ਸਕੀਏ। ਹਰ ਸਾਲ ਅਸੀਂ ਇਸੇ ਤਰੀਕੇ ਨਾਲ ਜੇ ਹੜ੍ਹਾਂ ਤੋਂ ਨੁਕਸਾਨੇ ਜਾਂਦੇ ਰਹਾਂਗੇ ਤਾਂ ਕਦੋਂ ਤੱਕ ਸਰਕਾਰਾਂ, ਕਦੋਂ ਤੱਕ ਲੋਕ ਇਕੱਠੇ ਹੋ ਕੇ ਇਹਨਾਂ ਨੁਕਸਾਨਾਂ ਦੀ ਭਰਪਾਈ ਕਰਨਗੇ? ਇਹ ਚੀਜ਼ ਵੀ ਸਮਝਣ ਦੀ ਲੋੜ ਹੈ। ਸੋ ਉਮੀਦ ਕਰਦੇ ਹਾਂ ਕਿ ਇਸ ਸਾਲ ਤਾਂ ਇਹਨਾਂ ਹੜ੍ਹਾਂ ਦਾ ਜੋ ਪ੍ਰਕੋਪ ਸਹਿਣਾ ਸੀ ਸਹਿ ਲਿਆ, ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਇਹ ਗਲਤੀਆਂ ਨਾ ਹੋਣ, ਦੁਬਾਰਾ ਲੋਕਾਂ ਨੂੰ ਇਸੇ ਤਰੀਕੇ ਨਾਲ ਪਾਣੀ ਦੀ ਮਾਰ ਨਾ ਝੱਲਣੀ ਪਵੇ, ਇਸ ਲਈ ਕੋਈ ਠੋਸ ਫੈਸਲੇ ਲਏ ਜਾਣਗੇ। ਸਰਕਾਰਾਂ ਕੁਝ ਅਗਾਂਹ ਸੋਚ ਕੇ ਰਣਨੀਤੀ ਬਣਾਉਣਗੀਆਂ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।